ਲੱਗਿਆ ਵਾ ਇਹ ਸਾਰਾ ਪਿੱਤਲ ਦਾ ਸਮਾਨ ਹੈ।
ਜੀ, ਇਹ ਜਿਹੜੇ ਇਹ ਡੋਲੀ ਕਿਆ ਕਹਿੰਦੇ ਇਹਨੂੰ?
ਡੋਲੀ ਵੀ ਪਿੱਤਲ ਦੀ ਡੋਲੀ ਹੁੰਦੀਆਂ ਤੀਆਂ ਪਾਣੀ ਵਾਸਤੇ।
ਹਾਂਜੀ ਹਾਂਜੀ।
ਇਹ ਗਲਾਸ ਵੀ ਪਿੱਤਲ ਦੇ ਹੈ।
ਇਹ ਗਲਾਸ ਹੈ, ਇਹ ਗਲਾਸ ਜੀ।
ਇਹ ਗਲਾਸ ਲੱਸੀ ਵਾਸਤੇ ਹੁੰਦੇ ਸੀ। ਤੇ
ਇਹ ਜੱਗ, ਇਹ ਪਿੱਤਲ ਦੇ ਬਣੇ ਹੋਏ।
ਜੱਗ ਇਹਨੂੰ ਪਿੱਤਲ ਦੇ ਆ।
ਜੀ ਜੀ
ਤੇ ਆਪਣੇ ਥਾਲੀਆਂ ਵੀ ਘਰ 'ਚ ਜਿਹੜੀਆਂ ਵੱਡੀਆਂ, ਉਹ ਪਿੱਤਲ ਦੀਆਂ।
ਜੀ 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 ਜੀ।
ਮਤਲਬ ਇੱਧਰ ਬੈਠਣ ਦੇ।
ਇੰਟਰੋਡਕਸ਼ਨ, ਤੁਹਾਡੀ introduction.
S S Gautam, retired general manager cum ex director of the Chandigarh State Cooperative Bank Limited, Chandigarh Sector ਬਾਈ B, Chandigarh.
ਇਹ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਅੱਜ ਵੀ ਪਿੱਤਲ ਦੇ ਭਾਂਡੇ ਰੱਖੇ ਹੋਏ ਹੈ, ਇਹਨਾਂ ਦੀ ਵਰਤੋਂ ਕਰਦੇ ਅੱਜ ਵੀ ਤੁਸੀਂ?
ਹਾਂਜੀ, ਅਸੀਂ ਤੇ ਹੁਣ ਵੀ ਥਾਲੀਆਂ ਸਾਡੇ ਘਰ 'ਚ ਪਿੱਤਲ ਦੀਆਂ ਹੀ ਯੂਜ਼ ਹੁੰਦੀਆਂ।
ਜੀ।
ਉਸ 'ਚ ਇਹ ਹੈ ਵੀ ਜਿਹੜੀ ਕੌਲੀਆਂ ਵੀ ਉਹ ਪਿੱਤਲ ਦੀਆਂ ਹੀ ਹੈ।
ਅਹ ਮਤਲਬ ਸਾਰੇ ਭਾਂਡੇ ਤਕਰੀਬਨ ਖਾਣ ਵਾਸਤੇ ਹੈ ਔਰ ਖਾਣਾ ਬਣਾਉਣ ਵਾਸਤੇ ਪਿੱਤਲ ਦੇ ਭਾਂਡੇ ਦਾ ਤੁਸੀਂ ਵਰਤੋਂ ਕਰਦੇ ਹੋ।
ਫਿਰ ਸੱਤਰ ਪਰਸੈਂਟ ਅਸੀਂ
ਸੱਤਰ ਪਰਸੈਂਟ ਪਿੱਤਲ ਦੇ ਭਾਂਡਿਆਂ ਦੀ ਵਰਤੋਂ ਕਰਦੇ ਹੋ।
ਪਿੱਤਲ ਦੇ ਭਾਂਡਿਆਂ ਦੀ ਵਰਤੋਂ ਕਰਦੇ ਹਾਂ।
ਕਿਆ ਫਾਇਦਾ ਹੈ ਪਿੱਤਲ ਦੇ ਭਾਂਡਿਆਂ ਦੇ ਵਿੱਚ ਅਹ, ਖਾਣਾ ਬਣਾਉਣ ਦਾ, ਖਾਣਾ ਖਾਣ ਦਾ?
ਪਿੱਤਲ ਦੇ ਜਿਹੜਾ ਅਹ, ਇਹ ਹੈ, ਇਹ 'ਚ ਮਿਲਾਵਟ ਨਹੀਂ ਕੋਈ ਵੀ, ਤਾਂ ਉੱਦਾਂ ਦਾ ਉੱਦਾਂ ਹੀ ਰਹਿੰਦਾ।
ਅੱਛਾ, ਪਿੱਤਲ ਦੇ
ਜਿਹੜੀ ਸਟੀਲ ਤੇ ਅਲਮੋਨੀਅਮ ਹੈ ਜਾਂ ਹਵਾਈ ਜਹਾਜ਼ ਦੀ ਮਟੀਰੀਅਲ ਦਾ ਬਰਤਨ ਆ ਰਿਹਾ, ਉਹ ਢਲੀ ਜਾਂਦਾ।
ਜੀ,
ਇਹ ਤਾਂ ਅਹ, ਚੀਜ਼ ਇੱਦਾਂ ਦੀ ਹੈ ਜਿਹੜੀ ਉਹ ਢਲ ਕੇ ਉਹ ਸਰੀਰ ਦੀ ਬਾਡੀ ਵਾਸਤੇ, ਆਪਣੇ ਵਾਸਤੇ ਨੁਕਸਾਨ, ਇਨਸਾਨੀ ਸਿਹਤ ਵਾਸਤੇ ਨੁਕਸਾਨ ਹੈ।
ਉਹਦੇ ਵਿੱਚ ਕੁਛ ਨਾ ਕੁਛ ਅਹ, ਉਹਦੇ ਕੈਮੀਕਲ ਹੋ ਜਾਂਦੇ, ਸਾਡੇ ਸਰੀਰ ਵਾਸਤੇ, ਇਨਸਾਨੀ ਸਰੀਰ ਵਾਸਤੇ ਨੁਕਸਾਨਦਾਇਕ।
ਤੇ ਉਸ ਤੋਂ ਵੀ ਅੱਛਾ ਜਿਹੜਾ ਹੈ ਉਹ ਮਿੱਟੀ ਦਾ ਸੀ। ਚਲੋ ਪਹਿਲਾਂ।
ਜੀ, ਮਤਲਬ ਪਿੱਤਲ ਦੇ ਭਾਂਡੇ ਦੇ ਵਿੱਚ ਜਦੋਂ ਆਮ ਤੌਰ ਤੇ ਪਹਿਲੇ ਹੁੰਦਾ ਸੀਗਾ ਨਾ, ਭਾਂਡੇ ਕਲੀ ਕਰਾ ਦੋ, ਗਾਣਾ ਵੀ ਸੀਗਾ, ਔਰ ਇਹ ਜਿੰਨਾ ਆਉਂਦੇ ਸੀਗੇ ਉਹ ਭਾਂਡੇ ਕਲੀ ਕਰਨ ਦਾ ਜਿਹੜਾ ਫਾਇਦਾ ਕਿਆ ਸੀਗਾ, ਨੁਕਸਾਨ ਕਿਆ ਸੀਗਾ?
ਹੂੰ ਹਾਂ, ਫਾਇਦਾ ਇਹ ਸੀ ਵੀ ਉਹ ਅਹ, ਕੁਛ ਟਾਈਮ ਬਾਅਦ ਕਲੀ ਹੋ ਗਏ, ਉਹ ਕਲੀਨਨੈਸ ਆ ਜਾਂਦੀ ਸੀ ਉਸ 'ਚ, ਬਰਤਨ 'ਚ।
ਅੱਛਾ, ਜ਼ਿਆਦਾ ਵਧੀਆ ਹੋ ਜਾਂਦਾ ਸੀ, ਨਵਾਂ ਬਣ ਜਾਂਦਾ ਸੀਗਾ ਜੀ।
ਵਧੀਆ ਵੀ ਹੋ ਜਾਂਦਾ ਸੀ, ਨਵਾਂ ਬਣ ਜਾਂਦਾ ਸੀ। ਨਾਲੇ ਉਸ 'ਚ ਕੋਈ ਵੀ ਜਿਹੜੀ ਲੱਗੀ ਵੀ ਜਰਮਸ ਹੁੰਦੇ ਸੀ, ਉਹ ਸਾਰੇ ਕਲੀਅਰ ਹੋ ਜਾਂਦੇ ਸੀ।
ਅਹ ਜਿਹੜੇ ਉਹਦੇ ਵਿੱਚ ਜਰਮ, ਕੀਟਾਣੂ ਵਗੈਰਾ ਕੋਈ ਵੀ ਜਿਹੜੇ ਬਿਮਾਰੀ ਦਾ ਕਾਰਨ ਬਣ ਸਕਦੇ ਸੀਗੇ, ਉਹਨਾਂ ਨੂੰ ਕਲੀ ਰਾਹੀਂ ਸਾਫ਼ ਕੀਤਾ ਜਾਂਦਾ।
ਕੀਟਾਣੂ ਹੁੰਦੇ ਉਹ ਸਾਰੇ ਹਾਂ ਕਾਰਨ ਬਣਦੇ ਤੇ ਸਾਫ਼ ਹੁੰਦਾ। ਹੁਣ ਵੀ ਅੱਜ ਦੇ ਜ਼ਮਾਨੇ 'ਚ ਵੀ ਜਿਹੜੇ ਬੜੇ ਹੋਟਲ ਹੈ,
ਹਾਂਜੀ
just like Piccadilly and other hotels, ਉੱਥੇ ਜਿਹੜੇ ਬੜੇ ਭਾਂਡੇ ਆ ਅਹ, ਉਹ ਪਿੱਤਲ ਦੇ ਹੀ ਯੂਜ਼ ਹੋ ਰਹੇ ਆ।
ਜੀ, ਵੱਡੇ ਵੱਡੇ ਹੋਟਲਾਂ ਦੇ ਵਿੱਚ ਪਿੱਤਲ ਦੇ ਭਾਂਡੇ ਵਰਤੇ ਜਾ ਰਹੇ ਆ ਔਰ ਉਹਨਾਂ ਦੇ ਵਿੱਚ ਕਲੀ ਕੀਤੀ ਜਾਂਦੀ ਹੈ।
ਹਾਂ ਹਾਂ, ਕਲੀ ਕਰੀ ਜਾਂਦੀ ਹੈ।
ਵੈਰੀ ਗੁੱਡ, ਇਹ ਸਾ ਇਨਸਾਨੀ ਸਿਹਤ ਵਾਸਤੇ ਫਾਇਦੇਮੰਦ ਹੈ।
ਇਨਸਾਨੀ ਸਿਹਤ ਵਾਸਤੇ ਪਹਿਲੇ ਜ਼ਮਾਨੇ 'ਚ। ਤੇ ਜਿਹੜੀ ਕਰੋਕਰੀ ਆ ਗਈ, ਉਹ ਕਰੋਕਰੀ ਹੁਣ ਹੋਟਲਾਂ 'ਚ ਅੱਛੀ ਨਹੀਂ ਉਹ ਪਸੰਦ।
ਮਤਲਬ ਕੰਪੈਰੀਟਿਵ ਟੂ ਪਿੱਤਲ ਉਹਨਾਂ ਦੇ ਜਿਹੜਾ ਸਿਹਤ ਦੇ ਵਿੱਚ ਜਿਹੜਾ ਫਾਇਦੇ ਘੱਟ ਹੈ।
ਹਾਂ, ਉਹ ਫਾਇਦੇ ਵੀ ਫਾਇਦੇ ਫਾਇਦੇ
ਪਿੱਤਲ ਦੇ ਭਾਂਡਿਆਂ ਦੇ ਵਿੱਚ, ਖਾਸ ਕਰ ਕਲੀ ਕੀਤੇ ਹੋਏ ਭਾਂਡੇ ਦੇ ਵਿੱਚ ਖਾਣਾ ਬਣਾਉਣਾ ਔਰ ਖਾਣਾ ਖਾਣਾ ਇਹ ਫਾਇਦੇਮੰਦ ਹੈ।
ਫਾਇਦੇਮੰਦ ਹੈ। ਨੰਬਰ ਦੋ, ਪਿੱਤਲ ਦੀ ਜਿਹੜੀ ਲਾਈਫ ਸੀ ਬਰਤਨ ਦੀ, ਉਹ ਕਾਫੀ ਲੰਬੀ ਚੱਲਦੀ ਸੀ। ਇਹ ਨਹੀਂ ਸੀ ਵੀ ਅੱਜ ਲਿਆ ਤੇ ਦਸ ਦਿਨਾਂ ਬਾਅਦ, ਜਿੱਦਾਂ ਹੁਣ ਪਲਾਸਟਿਕ, ਕੰਚ ਦੇ ਜਾਂ ਹੋਰ ਚੀਜ਼ਾਂ ਦੇ ਆ ਗਏ, ਅਲਮੋਨੀਅਮ ਦਾ ਆ ਗਏ, ਉਹ ਗਿਰੇ ਤੇ
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਕਿ ਸਾਨੂੰ ਪਿੱਤਲ ਦੇ ਭਾਂਡੇ ਵਰਤਣੇ ਚਾਹੀਦੇ ਔਰ ਪਿੱਤਲ ਦੇ ਭਾਂਡਿਆਂ ਦੇ ਵਿੱਚ ਕਲੀ ਕਰਵਾ ਕੇ ਜੇ ਵਰਤੀਏ ਵਰਤੇ ਜਾਣ ਤਾਂ ਜ਼ਿਆਦਾ ਫਾਇਦਾ।
ਹਾਂ, ਵਰਤਣੇ ਚਾਹੀਦੇ ਪਿੱਤਲ ਦੇ ਭਾਂਡੇ। ਜ਼ਿਆਦਾ ਬੈਨੀਫਿਟ ਹੈ।
ਜੀ, ਸ਼ੁਕਰੀਆ।